ਦੁਨੀਆ ਭਰ ਵਿੱਚ ਵਸਦੇ Khalsa ਰਾਜ ਦੀ ਇੱਛਾ ਰੱਖਣ ਵਾਲੇ, Khalistan ਦੀਆਂ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈਣ ਦੀ ਇੱਛਾ ਰੱਖਣ ਵਾਲੇ ਸਿੱਖ ਕੌਮ ਦੇ ਆਜ਼ਾਦੀ ਘੁਲਾਟੀਆਂ ਨੂੰ ਸਜਦਾ ਕਰਦੀਆਂ ਰੂਹਾਂ, Khalsa ਦੇ ਕੌਮੀ ਜ਼ਲਾਲ ਨੂੰ ਸਮਰਪਿਤ ਉਹ ਰੂਹਾਂ ਜਿਹੜੀਆਂ Khalistan Zindabaadh ਕਹਿੰਦਿਆਂ ਹੋਇਆਂ ਪਿਆਰ ਵਿੱਚ ਜਿਨ੍ਹਾਂ ਦਾ ਮੂੰਹ ਸੁੱਕਦਾ ਹੈ, ਉਹ ਪਰਿਵਾਰ ਜਿਨ੍ਹਾਂ ਨੇ ਇਸ ਆਜ਼ਾਦੀ ਵਾਸਤੇ ਆਪਣੇ ਧੀਆਂ ਪੁੱਤ ਪਰਿਵਾਰ ਵਾਰੇ ਨੇ, ਉਹ Khalsa ਸਿੱਖਾਂ ਦੇ ਪਰਿਵਾਰ ਜਿਨ੍ਹਾਂ ਨੇ ਪੁਲਿਸ ਦੀਆਂ ਵਧੀਕੀਆਂ, ਪੁਲਿਸ ਦੀਆਂ ਬੁਰਛਾਗਰਦੀਆਂ, ਮਾਮੂਲੀ ਆਜ਼ਾਦੀ ਦੀ ਗੱਲ ਕਰਨ ਦੇ ਉੱਤੇ ਵੀ ਜਿਨ੍ਹਾਂ ਉੱਤੇ ਪੁਲਿਸ ਦੀਆਂ ਧਾੜਾਂ ਚੜ੍ਹ ਚੜ੍ਹ ਆਉਂਦੀਆਂ ਰਹੀਆਂ, ਇਹਨਾਂ ਸੰਬੰਧਿਤ ਸਾਰੇ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਮਾਵਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਦੇ ਇੱਕਸਾਰ ਨਹੀਂ ਚੱਲਦਾ। ਹਲਾਕੂਆਂ, ਹਿਟਲਰਾਂ, ਚੰਗੇਜ਼ ਖਾਨਾਂ ਅਤੇ ਵਜੀਦ ਖਾਨਾਂ ਦਾ ਸਮਾਂ ਕਦੀ ਇੱਕਸਾਰ ਨਹੀਂ ਚੱਲਦਾ ਹੁੰਦਾ। ਇਹ ਗੱਲਾਂ ਆਪ ਨਾਲ ਤਾਂ ਕੀਤੀਆਂ ਹਨ ਕਿ ਇੱਕ ਘਟਨਾ ਸਾਂਝੀ ਕਰਨੀ ਹੈ। ਜਦੋਂ ਉਹ ਘਟਨਾ ਤੁਸੀਂ ਸੁਣੋਗੇ, ਉਸ ਦਾ ਸੰਬੰਧ ਮੇਰੀਆਂ ਪਿੱਛੇ ਆ ਜਿਹੜੀਆਂ ਮੈਂ ਇੱਕ ਦੋ ਗੱਲਾਂ ਕੀਤੀਆਂ ਉਹਨਾਂ ਨਾਲ ਜੁੜੇਗਾ। ਪਿਛਲੇ ਕੁਝ ਦਿਨ ਪਹਿਲਾਂ ਪੰਨੂ ਸਾਹਿਬ ਹੋਣਾਂ ਨੇ Punjab ਭਰ ਵਿੱਚ Khalistan Zindabaad ਦੇ ਨਾਅਰੇ ਜਿਹੜੇ ਸਨ ਉਹ ਕੰਧਾਂ ਉੱਤੇ ਲਿਖਵਾਏ, ਜਿਸ ਨੂੰ ਉੱਥੇ ਦਾ ਭਾਰਤੀ ਤੰਤਰ ਅਕਸਰ ਹੀ ਅੱਤਵਾਦ, ਉਗਰਵਾਦ, ਆਤੰਕੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਲੱਗ ਪੈਂਦਾ ਬੋਲਣ। ਭਾਰਤੀ ਤੰਤਰ ਵੱਲੋਂ ਪੰਨੂ ਸਾਹਿਬ ਦੇ ਉੱਤੇ ਕੇਸ ਦਰਜ ਕੀਤਾ ਗਿਆ। Punjab ਪੁਲਿਸ ਵੱਲੋਂ ਬਿਆਨ ਦਿੱਤਾ ਗਿਆ ਕਿ ਪੰਨੂ ਨੂੰ ਹੁਣ ਅਸੀਂ America ਦੇ ਵਿੱਚੋਂ ਫੜ ਕੇ ਲਿਆਵਾਂਗੇ। ਇਸ ਵਾਸਤੇ ਇੱਕ ਬੜੀ ਖਤਰਨਾਕ Punjab ਪੁਲਿਸ ਦੀ ਟੀਮ ਤਿਆਰ ਕਰ ਲਈ ਹੈ ਤੇ ਬਸ ਤਿਆਰੀਆਂ ਹੁਣ America ਦੇ ਜਹਾਜ਼ ਵਿੱਚ ਚੜ੍ਹਨ ਦੀਆਂ। 24 ਘੰਟਿਆਂ ਦੇ ਵਿੱਚ ਵਿੱਚ America ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਐਲਾਨ ਕੀਤਾ ਕਿ ਮੈਂ ਵੀਜ਼ਿਆਂ ਸੰਬੰਧੀ ਨਵੀਂ ਨੀਤੀ ਲਾਗੂ ਕਰਨ ਜਾ ਰਿਹਾ, ਜੋ ਉਹਨਾਂ ਵਿਦੇਸ਼ੀ ਅਧਿਕਾਰੀਆਂ ਦੇ ਉੱਤੇ ਲਾਗੂ ਹੋਵੇਗੀ ਜਿਹੜੇ ਅਮਰੀਕੀ ਨਾਗਰਿਕਾਂ ਨੂੰ ਸ਼ਾਂਤਮਈ ਗੱਲ ਕਰਨ ਉੱਤੇ ਪਾਬੰਦੀਆਂ ਲਾਉਂਦੇ ਹਨ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕਰਦੇ ਹਨ, ਉਹਨਾਂ ਤੇ ਤਸ਼ੱਦਦ ਕਰਦੇ ਹਨ ਜਾਂ ਉਹਨਾਂ ਉੱਤੇ ਕਿਸੇ ਪ੍ਰਕਾਰ ਦੀ ਸੈਂਸਰ ਲਾਉਂਦੇ ਹਨ। ਜਦੋਂ ਕਿ ਇਹਨਾਂ ਨਾਗਰਿਕਾਂ ਨੂੰ America ਵਿੱਚ ਬੋਲਣ ਦਾ ਪੂਰਾ ਅਧਿਕਾਰ ਹੈ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਆਪਣੀ ਗੱਲ ਰੱਖਣ ਦਾ ਪੂਰਨ ਅਧਿਕਾਰ ਜੋ ਕਾਨੂੰਨੀ ਤੌਰ ਤੇ ਮਾਨਤਾ ਦਿੰਦਾ ਹੈ, ਅਤੇ ਉਹ ਵਿਦੇਸ਼ੀ ਅਧਿਕਾਰੀ ਅਗਰ ਸਾਡੇ America ਦੇ ਕਾਨੂੰਨ ਨੂੰ ਇਸ ਤਰੀਕੇ ਨਾਲ ਚੈਲੰਜ ਕਰਦੇ ਹਨ, ਉਹਨਾਂ ਨੂੰ ਵੀਜ਼ੇ ਨਹੀਂ ਦਿੱਤੇ ਜਾਣਗੇ, ਦਿੱਤੇ ਹੋਏ ਵੀਜ਼ੇ ਰੱਦ ਕਰ ਦਿੱਤੇ ਜਾਣਗੇ। ਜੇ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਖੁੱਲ੍ਹੀ ਵਿਆਖਿਆ ਕਰੀਏ ਜਾਂ ਸਧਾਰਨ ਜਿਹੀ ਵਿਆਖਿਆ ਕਰੀਏ ਤਾਂ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਵਿਅਕਤੀ ਜਿਹੜਾ America ਦੇ ਖਿਲਾਫ ਬੋਲਦਾ ਹੈ, America ਦੇ ਕਾਨੂੰਨ ਦੇ ਖਿਲਾਫ ਬੋਲਦਾ ਹੈ ਜਾਂ ਉੱਥੋਂ ਦੇ ਨਾਗਰਿਕਾਂ ਵੱਲੋਂ ਜੋ ਕੀਤਾ ਜਾਂਦਾ ਹੈ ਉਹਨਾਂ ਦੇ ਖਿਲਾਫ ਬੋਲਦਾ ਹੈ, ਜਿਵੇਂ Khalistan ਦੀ ਮੁਹਿੰਮ ਹੈ, ਇਹਨਾਂ ਦੇ ਖਿਲਾਫ ਬੋਲਣ ਵਾਲੇ ਉਹ ਵਿਅਕਤੀ ਜਿਹੜੇ ਸ਼ਨਾਖਤ ਕੀਤੇ ਜਾਣਗੇ ਅਤੇ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਵੀਜ਼ੇ ਦੀ ਸਹੂਲਤ ਨਹੀਂ ਹੋਵੇਗੀ। ਹੁਣ ਇਸ ਦਾ ਅਰਥ ਇਹ ਵੀ ਨਿਕਲਦਾ ਹੈ ਕਿ ਜਿਹੜੇ America ਦੇ ਵਿੱਚ ਪਹਿਲਾਂ ਆ ਚੁੱਕੇ ਨੇ ਲੇਕਿਨ Khalistan ਦੇ ਖਿਲਾਫ ਬੋਲਦੇ ਨੇ, Khalistan ਦੀ ਮੁਹਿੰਮ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਖਿਲਾਫ ਬੋਲਦੇ ਨੇ, ਅਗਰ ਕੋਈ ਵੀ ਸਿੱਖ ਉਹਨਾਂ ਦੀ ਸ਼ਿਕਾਇਤ ਹੁਣ ਉੱਥੇ ਅਧਿਕਾਰੀਆਂ ਨੂੰ ਕਰ ਦੇਗਾ ਤਾਂ ਉਹ ਸਿੱਧੇ ਡਿਪੋਰਟ ਹੋਣਗੇ ਸ਼ੂੰ ਕਰਕੇ। ਕਰ ਲਓ ਘੜੁੱਕਾ ਬੁੱਕ America ਜਾ ਕੇ ਪੰਨੂ ਨੂੰ ਗ੍ਰਿਫਤਾਰ ਕਰਨ ਲਈ। ਮਾਰਕੋ ਰੂਬੀਓ ਦਾ ਐਲਾਨ ਸੁਣ ਕੇ ਮੈਨੂੰ ਗੁਰਬਾਣੀ ਦੀਆਂ ਉਹ ਸਤਰਾਂ ਯਾਦ ਆ ਗਈਆਂ। ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕਿਸੇ ਨਾ ਕੋਈ ਰਿੰਝਾਣਦਾ, ਸਰਬ ਸੁਖਾਲੀ ਉਠੀਆ ਇਹੋ ਹਲੇਮੀ ਰਾਜੀਓ। ਪਰਮੇਸ਼ਰ ਨੇ America ਦੇ ਉਸ ਵਿਦੇਸ਼ ਮੰਤਰੀ ਨੂੰ ਤੁਰੰਤ ਹੁਕਮ ਕੀਤਾ ਕਿ ਆਹ ਵੀਜ਼ਾ ਨੀਤੀ ਨਵੀਂ ਅਪਣਾਓ ਹੁਣ ਹੁਕਮ ਹੋਆ ਮਿਹਰਬਾਨ ਦਾ। ਦੇਖੋ, ਮਿਹਰਬਾਨ ਦਾ ਹੁਕਮ America ਵਾਲੇ ਪਾਸੇ ਗਿਆ ਤੇ ਨਵੀਂ ਨੀਤੀ ਬਣਨੀ ਸ਼ੁਰੂ ਹੋ ਗਈ। ਇਸ ਤੋਂ ਸਪਸ਼ਟ ਹੋ ਰਿਹਾ ਹੈ ਕਿ ਸਿੱਖਾਂ ਦੇ ਹੱਕ ਵਿੱਚ ਅਕਾਲ ਪੁਰਖ ਸਾਹਿਬ ਜੀ ਖੜ੍ਹੇ ਹਨ। ਇਹ ਵੀ ਸਾਬਤ ਹੋ ਰਿਹਾ ਹੈ ਕਿ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ। ਇੱਕ ਸ਼ਬਦ ਹੋਰ ਯਾਦ ਆਇਆ, ਜਾਮ ਗੁਰੂ ਹੋਇ ਵੱਲ ਲੱਖ ਬਾਹੇਂ ਕਿਆ ਕੀਜੈ। ਭਾਵ ਕਿ ਜਦ ਗੁਰੂ ਹੀ ਪਿੱਛੇ ਕਿਸੇ ਦੇ ਖੜ੍ਹ ਗਿਆ, ਅਕਾਲ ਪੁਰਖ ਸਾਹਿਬ ਹੀ ਕਿਸੇ ਦੇ ਪਿੱਛੇ ਖੜ੍ਹ ਗਏ, ਤਾਂ ਉਸ ਲੱਖਾਂ ਦੁਸ਼ਮਣਾਂ ਦੀਆਂ ਬਾਹਾਂ ਵੀ ਉਸ ਬੰਦੇ ਦਾ ਕੁਝ ਨਹੀਂ ਵਿਗਾੜ ਸਕਦੀ। ਹੁਣ ਜੇ ਸਾਨੂੰ ਕੋਈ ਸਲਾਹਾਂ ਦਿੰਦਾ ਹੈ, ਦੇਖਿਓ, America ਤੇ ਭਰੋਸਾ ਨਾ ਕਰਿਓ। America ਕਿਸੇ ਦਾ ਨਹੀਂ ਬਣਿਆ, ਇਹ ਵਰਤ ਕੇ ਛੱਡ ਦਿੰਦਾ ਹੁੰਦਾ ਹੈ। ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਸਲਾਹਾਂ ਦੇਣ ਵਾਲਿਆਂ ਨੂੰ ਸਾਡਾ ਸਿੱਖ ਕੌਮ ਵੱਲੋਂ ਸਾਂਝਾ ਜਵਾਬ ਹੈ। ਜੇ America ਸਿੱਖਾਂ ਦੀ ਗੱਲ ਕਰਦਾ ਹੈ, ਸਿੱਖਾਂ ਦੀ ਸੁਰੱਖਿਆ ਦੀ ਗੱਲ ਕਰਦਾ ਹੈ, ਸਿੱਖਾਂ ਨੂੰ ਆਪਣੀ ਆਜ਼ਾਦੀ ਦੀ ਗੱਲ ਕਰਨ ਲਈ, ਕਿਸੇ ਵੀ ਮੁਹਿੰਮ ਨੂੰ ਵੱਡੀ ਪੱਧਰ ਤੇ ਲਿਜਾਣ ਲਈ ਕਾਨੂੰਨੀ ਮਾਨਤਾ ਦਿੰਦਾ ਹੈ, ਅਸੀਂ ਉਸ ਦੇਸ਼ ਵਾਸਤੇ ਲੋੜ ਪਈ ਤਾਂ ਉਸ ਦੇਸ਼ ਵਾਸਤੇ ਬਾਰਡਰਾਂ ਦੇ ਉੱਤੇ ਲੜਨ ਲਈ ਤਿਆਰ ਹਾਂ, ਆਪਣੇ ਸਿਰ ਦੇਣ ਲਈ ਤਿਆਰ ਹਾਂ। ਸੋ ਭਾਈ, ਇਹੋ ਜਿਹੀਆਂ ਸਲਾਹਾਂ ਦੇਣ ਵਾਲੇ ਹੁਣ ਚੁੱਪ ਹੀ ਰਹਿਣ ਤਾਂ ਭਲਾ ਹੈ। America ਕੋਈ ਇਦਾਂ ਦਾ ਮੁਲਕ ਤਾਂ ਹੈ ਨਹੀਂ ਕਿ ਉਹ ਇਹ ਕਹੇ ਕਿ ਤੁਹਾਨੂੰ ਅਸੀਂ ਆਜ਼ਾਦੀ ਦਾ ਖਿੱਤਾ ਦਿਆਂਗੇ, ਤੁਸੀਂ 1947 ਤੋਂ ਬਾਅਦ ਆਨੰਦ ਮਾਣਿਓ, ਤੇ ਬਾਅਦ ਵਿੱਚ ਉਸੇ ਵੇਲੇ ਹੀ ਕੁਝ ਮਹੀਨਿਆਂ ਬਾਅਦ ਹੀ ਮੁੱਕਰ ਜਾਏਗਾ, ਕਹੇਗਾ ਹੁਣ ਤਾਂ ਸਮਾਂ ਲੰਘ ਗਿਆ। America ਦੇ ਵਿੱਚ, ਅਮਰੀਕਨਾਂ ਦੇ ਵਿੱਚ ਕੋਈ ਇਦਾਂ ਦੀ ਨਸਲ ਅੱਜ ਤੱਕ ਨਹੀਂ ਪੈਦਾ ਹੋਈ। ਉਹ ਨਸਲ ਜੋ ਭਾਰਤ ਦੇ ਗੁਜਰਾਤ ਤੇ ਯੂਪੀ ਦੇ ਖਿੱਤੇ ਵਿੱਚ ਪੈਦਾ ਹੋਈਆਂ, ਉਹ ਨਸਲ ਜਿਹੜੀ ਸ਼ਾਂਤਮਈ ਤਰੀਕੇ ਨਾਲ ਨਾਅਰੇ ਮਾਰਦੇ ਹੋਏ ਬੰਦਿਆਂ ਨੂੰ ਵੀ ਅੱਤਵਾਦੀ ਦਾ ਖਿਤਾਬ ਦਿੰਦੀ ਹੈ, ਜੋ ਮਨੁੱਖੀ ਕਦਰਾਂ ਕੀਮਤਾਂ, ਮਨੁੱਖੀ ਨੈਤਿਕਤਾ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੀ ਗੱਲ ਨੂੰ ਅੱਗੇ ਰੱਖਦੇ ਹਨ, ਉਹਨਾਂ ਨੂੰ ਵੀ ਅੱਤਵਾਦੀ, ਵੱਖਵਾਦੀ, ਆਤੰਕੀ ਗਰਦਾਨਦੀ ਹੈ। ਉਹ ਨਸਲ ਜਿਹੜੀ ਉਸੇ ਦੇਸ਼ ਦੇ ਉਹਨਾਂ ਦੇ ਆਪਣੇ ਹੀ ਬਣਾਏ ਹੋਏ ਕਾਨੂੰਨ ਮੁਤਾਬਕ ਬੋਲਣ ਦਾ ਅਧਿਕਾਰ ਵੀ ਦਿੰਦੀ ਹੈ, ਸੈਕੂਲਰ ਦੇਸ਼ ਹੋਣ ਦਾ ਦਮ ਵੀ ਭਰਦੀ ਹੈ, ਉਸੇ ਹੀ ਦੇਸ਼ ਦੇ ਕਾਨੂੰਨ ਮੁਤਾਬਕ ਉਸ ਦੀਆਂ ਲੋਕਤੰਤਰ ਧਾਰਾਵਾਂ ਦੇ ਤਹਿਤ ਕੋਈ ਕੌਮ ਕੰਮ ਕਰੇ ਤਾਂ ਉਹਨਾਂ ਨੂੰ ਉਹ ਅੱਤਵਾਦੀ ਗਰਦਾਨਦੀ ਹੈ, ਉਹਨਾਂ ਦੇ ਘਰ ਘਾਟ ਢਾਉਂਦੀ ਹੈ। ਇੱਦਾਂ ਦੀ ਨਸਲ America ਦੇ ਵਿੱਚ ਪੈਦਾ ਨਹੀਂ ਹੋਈ ਤਾਂ ਨਾ ਹੀ ਹੋਣੀ ਹੈ। ਇਹ ਉਹ ਨਸਲ ਹੈ, ਮੈਂ ਉਸ ਨਸਲ ਦੀ ਗੱਲ ਕਰ ਰਿਹਾ ਜੋ ਖੁਦ ਹਿੰਦੂ, ਹਿੰਦੀ, ਹਿੰਦੁਸਤਾਨ ਦੀ ਗੱਲ ਕਰਦੀ ਹੈ, ਪਰ ਦੂਸਰਿਆਂ ਨੂੰ ਗੁਰਮੁਖੀ, Punjabi ਅਤੇ Khalistan ਦੀ ਗੱਲ ਕਰਨ ਦੇ ਉੱਤੇ ਪਾਬੰਦੀਆਂ ਲਾਉਂਦੀ ਹੈ। ਹੁਣ ਇਹਨਾਂ ਹੀ ਪਾਬੰਦੀਆਂ ਦੇ ਖਿਲਾਫ ਹੁਣ ਹੁਕਮ ਹੋਆ ਮਿਹਰਬਾਨ ਦਾ। ਅਕਾਲ ਪੁਰਖ ਹੀ ਇਹਨਾਂ ਦਾ ਹੁਣ ਮੂੰਹ ਬੰਦ ਕਰਨ ਵਾਸਤੇ ਕਾਨੂੰਨ ਪਾਸ ਕਰਵਾ ਰਹੇ ਹਨ, ਨੀਤੀਆਂ ਨਵੀਆਂ ਦੂਜੇ ਦੇਸ਼ਾਂ ਦੀਆਂ ਬਣਵਾ ਰਹੇ ਹਨ। ਔਰ ਉਹ ਦਿਨ ਦੂਰ ਨਹੀਂ ਜਿਸ ਦਿਨ America ਦੀ ਧਰਤੀ ਤੋਂ Khalistan ਨੂੰ ਬਹੁਤ ਜਲਦੀ ਮਾਨਤਾ ਮਿਲੇਗੀ। ਇਹ ਵੀ ਹੋ ਸਕਦਾ ਹੈ ਕਿ ਐਸੇ ਸਾਲ ਦੇ ਵਿੱਚ ਹੀ ਇਹ ਕੋਈ ਖੇਡ ਕਲਾ ਵਰਤ ਜੇ। ਇਹ ਖੇਡ ਕਲਾ ਵਰਤਣੀ ਹੈ, ਹਰ ਹਾਲਤ ਵਿੱਚ ਵਰਤਣੀ ਹੈ, ਬਹੁਤ ਜਲਦੀ ਵਰਤਣੀ ਹੈ। ਆਪਾਂ ਇਹ ਗੱਲ ਵੀ ਮੰਨ ਕੇ ਚੱਲੀਏ ਕਿ ਜੇ ਜਲਦੀ ਵੀ ਨਹੀਂ ਵਰਤਦੀ ਤਾਂ ਵੀ ਇਹ ਗੱਲ ਤੈਅਸ਼ੁਦਾ ਹੈ ਕਿ ਇਹ ਵਰਤਣੀ ਹੀ ਵਰਤਣੀ ਹੈ। America ਦੇ ਵਿਦੇਸ਼ ਮੰਤਰੀ ਦਾ ਸੱਚੇ ਦਿਲੋਂ, ਤਹਿ ਦਿਲੋਂ ਸਾਡੀ ਵੱਲੋਂ ਦਾ ਧੰਨਵਾਦ ਹੈ। ਮੈਂ ਆਪਣੇ ਸਤਿਕਾਰਯੋਗ ਸਰੋਤਿਆਂ ਨੂੰ ਇਹ ਗੱਲ ਦੱਸਣੀ ਚਾਹੁੰਦਾ, ਹੋ ਸਕਦਾ ਕਦੇ ਸੂਰਜ ਪੂਰਬ ਦੀ ਥਾਂ ਪੱਛਮ ਚੋਂ ਚੜ੍ਹ ਜਾਵੇ, ਹੋ ਸਕਦਾ ਧਰਤੀ ਜਿਸ ਦਿਸ਼ਾ ਵੱਲ ਘੁੰਮ ਰਹੀ ਹੈ ਪੁੱਠੀ ਘੁੰਮਣੀ ਸ਼ੁਰੂ ਕਰ ਦੇਵੇ, ਕੁਛ ਵੀ ਉਹ ਹੋ ਸਕਦਾ ਹੈ ਜੋ ਕਦੇ ਨਹੀਂ ਹੋ ਸਕਦਾ। ਪਰ ਇੱਕ ਗੱਲ ਤੁਸੀਂ ਆਪਣੇ ਚੇਤਿਆਂ ਦਾ ਹਿੱਸਾ ਬਣਾ ਕੇ ਰੱਖੋ, ਜੋ ਗੁਰਬਾਣੀ 'ਚ ਸਤਿਗੁਰਾਂ ਨੇ ਲਿਖ ਦਿੱਤਾ, ਇਹ ਅਟੱਲ ਹੈ, ਤ੍ਰੈ ਕਾਲ ਇਸ ਬ੍ਰਹਮੰਡੀ ਧਰੁਵ ਦੇ ਵਿੱਚ ਸੱਚ ਹੈ, ਇਹ ਨਹੀਂ ਬਦਲਣ ਵਾਲਾ, ਇਹ ਨਹੀਂ ਬਦਲਣਾ।
ਗੁਰੂ ਸਾਹਿਬਾਂ ਨੇ ਐਵੇਂ ਨਹੀਂ ਕਿਹਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਜਿਹੜਾ ਨਾ, ਇਹ ਧੁਰ ਕੀ ਹੈ? ਇਹ ਧੁਰ ਸੱਚਖੰਡ ਹੈ। ਇਹ ਧੁਰ ਹੀ ਗੁਰੂ ਨਾਨਕ ਸਾਹਿਬ ਦਾ ਸਥਾਨ ਹੈ। ਇਹ ਧੁਰ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਚਵਰ ਤਖਤ ਦਾ ਨਿਰਮਾਣ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਗੁਰੂ ਦਾ ਦਰਜਾ ਹੋਣ ਦੀ ਮਾਨਤਾ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਗੁਰੂ ਸਾਹਿਬਾਨਾਂ ਦੀ ਬਾਣੀ, ਸਾਰੀਆਂ ਬਾਣੀਆਂ ਧੁਰ ਕੀ ਬਾਣੀਆਂ ਹਨ। ਸਾਨੂੰ ਇੱਕ ਗੁਰੂ ਦੇ ਸਿੱਖ ਵਜੋਂ ਇਸ ਗੱਲ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਹੈ। ਜੇ ਗੁਰਾਂ ਨੇ ਕਿਹਾ ਨਾ, ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਤਾਂ ਫਿਰ ਭਰੋਸਿਆਂ ਦੇ ਉੱਚ ਮੰਡਲਾਂ ਦੇ ਵਿੱਚ ਜੀਵੀਏ। ਇਹ ਗੁਰੂ ਦੀ ਦਿੱਤੀ ਹੋਈ ਪਾਤਸ਼ਾਹੀ ਸਿਰਫ ਕਿਸੇ ਸਦੀ ਦਾ ਹਿੱਸਾ ਨਹੀਂ, ਕਿਸੇ ਤਾਰੀਖ ਦਾ ਹਿੱਸਾ ਨਹੀਂ, ਕਿਸੇ ਮਹੀਨੇ ਦਾ ਹਿੱਸਾ ਨਹੀਂ, ਕਿਸੇ ਯੁੱਗ ਦਾ ਹਿੱਸਾ ਨਹੀਂ। ਇਹ ਸਦੀਵ ਕਾਲ ਤੱਕ ਇੱਕ ਬ੍ਰਹਮੰਡੀ ਸੱਚ ਹੈ। ਸਿੱਖ ਕੌਮ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਜਾ ਕੇ ਇਕੱਠੇ ਰੂਪ ਦੇ ਵਿੱਚ ਬਹਿਣਾ ਸ਼ੁਰੂ ਕਰ ਦੇਗੀ, ਗੁਰੂ ਸਾਹਿਬ ਉੱਥੇ ਵੀ ਇਹਨੂੰ ਵੱਖਰਾ ਰਾਜ ਦੇ ਦੇਣਗੇ, ਕਿਉਂਕਿ ਗੁਰੂ ਦਾ ਆਪਣਾ ਬਚਨ ਹੈ। ਬਚਨ ਅਟਲ ਹੁੰਦੇ ਨੇ, ਇਹ ਨਹੀਂ ਕਦੇ ਇੱਧਰ ਉੱਧਰ ਖੱਬੇ ਸੱਜੇ ਹੁੰਦੇ। ਉਹਨਾਂ ਬਚਨਾਂ ਦੀ ਥਾਹ ਪਾਉਣ ਵਾਸਤੇ ਉਹਨਾਂ ਤੇ ਧਿਆਨ ਦੇਈਏ। ਫਿਰ ਦੁਬਾਰਾ ਸ਼ਬਦ ਸੁਣਿਓ, ਇਨ ਗਰੀਬ ਸਿੱਖਨ ਕੋ, ਉਹ ਗੁਰੂ ਦੇ ਸਿੱਖ ਜੋ ਮਾਨਸਿਕ ਮੰਡਲ ਦੇ ਵਿੱਚ ਗਰੀਬੀ ਦਾਅਵੇ ਦੇ ਵਿੱਚ ਵਿਚਰਦੇ ਹਨ। ਗਰੀਬੀ ਦਾਅਵਾ ਹੁੰਦਾ ਨਿਰਮਾਣਤਾ, ਹੰਕਾਰ ਰਹਿਤ ਜੀਵਨ। ਗਰੀਬ ਦਾ ਅਰਥ ਹੈ ਦਬਾਏ ਹੋਏ ਸਿੱਖ। ਜੇ ਸੰਸਾਰ ਆਪਣਾ ਭਲਾ ਚਾਹੁੰਦਾ ਹੈ ਤਾਂ ਦੁਨੀਆ ਦਾ ਕੋਈ ਵੀ ਗਰੀਬ ਬੰਦਾ, ਭਾਵੇਂ ਉਹ ਕਿਸੇ ਵੀ ਦੇਸ਼ ਦਾ ਵਾਸੀ ਹੋਵੇ, ਕਿਸੇ ਵੀ ਸੱਭਿਆਚਾਰ ਦਾ ਰਹਿਣ ਵਾਲਾ ਹੋਵੇ, ਕਿਸੇ ਵੀ ਹੋਰ ਬੋਲੀ ਨੂੰ ਬੋਲਣ ਵਾਲਾ ਹੋਵੇ, ਅਗਰ ਉਹ ਗੁਰੂ ਦਾ ਨਿਰਮਾਣਤਾ ਵਾਲਾ ਸਿੱਖ, ਹੰਕਾਰ ਰਹਿਤ ਸਿੱਖ ਬਣ ਜਾਏ, ਤਾਂ ਯਕੀਨਨ ਇਹ ਪਾਤਸ਼ਾਹੀ ਦਾ ਵਰ ਉਸ ਦੇ ਵੀ ਸਿਰ ਦੇ ਉੱਤੇ ਤਾਜ ਵਾਂਗ ਫਿੱਟ ਹੋ ਜਾਏਗਾ। ਇਹ ਮੇਰਾ ਮੰਨਣਾ ਹੈ, ਮੈਂ ਆਪਣੇ ਮਾਨਸਿਕ ਮੰਡਲ ਚੋਂ ਬੋਲ ਰਿਹਾ, ਮੈਂ ਆਪਣੇ ਵਿਸ਼ਵਾਸ ਵਿੱਚ ਬੋਲ ਰਿਹਾ। ਤਾਂ ਮੇਰੇ ਸਿੱਖ ਭੈਣ ਭਰਾਵੋ, ਤੁਹਾਨੂੰ Khalistan ਤੋਂ ਅਲੱਗ ਜਾਂ ਵਿਰਵਾ ਰੱਖਣ ਦੀ ਤਾਕਤ ਦੁਨੀਆ ਵਿੱਚ ਕੋਈ ਨਹੀਂ ਹੈਗੀ। ਸੰਸਾਰ ਦੇ ਵੱਡੇ ਵੱਡੇ ਬਾਦਸ਼ਾਹਾਂ, ਸੁਲਤਾਨਾਂ ਨੂੰ ਸਥਾਪਿਤ ਕਰਨ ਵਾਲਾ ਅਕਾਲ ਪੁਰਖ Khalsa, ਜਿਸ ਦੀ ਆਪਣੀ ਸਾਜੀ ਤੇ ਬਣਾਈ ਹੋਈ ਫੌਜ ਹੈ। ਗੁਰੂ ਸਾਹਿਬ ਦੇ ਬਚਨ ਹੈ ਨਾ, ਪ੍ਰਗਟਿਓ Khalsa ਪਰਮਾਤਮਾ ਕੀ ਮੌਜ। ਮੌਜ ਹੁੰਦੀ ਹੈ ਖੁਸ਼ੀ, ਖੁਸ਼ੀ ਵਿੱਚ ਆ ਕੇ ਦਿੱਤੇ ਹੋਏ ਹੁਕਮ, ਦਿੱਤੇ ਹੋਏ ਹੁਕਮਾਂ ਦੀ ਤਾਮੀਲ, ਉਸ ਖੁਸ਼ੀ ਵਿੱਚ ਦਿੱਤੇ ਹੋਏ ਹੁਕਮਾਂ ਵਿੱਚੋਂ ਸਿਰਜੀ ਹੋਈ ਨਵੀਂ ਸਿਰਜਣਾ, ਜਿਸ ਦਾ ਨਾਮ ਹੈ Khalsa. Khalsa ਅਕਾਲ ਪੁਰਖ ਕੀ ਫੌਜ। ਇਸੇ ਕਰਕੇ ਤੇ ਸਿੱਖ ਨਿਹੱਥੇ ਹੋਏ ਵੀ ਲੜੀ ਜਾ ਰਹੇ ਨੇ। ਫੌਜਾਂ ਦਾ ਕੰਮ ਕੀ ਹੁੰਦਾ ਹੈ? ਫੌਜਾਂ ਦਾ ਕੰਮ ਹੀ ਲੜਨਾ ਹੁੰਦਾ ਹੈ। ਮੈਂ Khalsa ਫੌਜਾਂ ਦੀ ਗੱਲ ਕਰ ਰਿਹਾ। Khalsa ਫੌਜਾਂ ਲੜਦੀਆਂ ਕਿਹਦੇ ਲਈ ਨੇ? Khalsa ਫੌਜਾਂ ਹੱਕ ਅਤੇ ਨਿਆਂ ਦੀ ਬਹਾਲੀ ਲਈ ਲੜਦੀਆਂ ਨੇ। ਕਿਸੇ ਦੁਸ਼ਟ ਜਾਂ ਜ਼ਾਲਮ ਸਰਕਾਰ ਦੇ ਹੱਥ ਠੋਕੇ ਜਾਂ ਦਲਾਲ ਬਣ ਕੇ ਨਹੀਂ ਲੜਦੀਆਂ ਕਿਸੇ ਲਈ। ਜੋ ਸਿਰਾਂ ਤੇ ਦਮਾਲੇ ਬੰਨ੍ਹ ਕੇ, ਪਹਿਰਾਵੇ ਸਿੱਖਾਂ ਵਾਲੇ ਪਾ ਕੇ ਅਖੇ ਜੀ ਅਸੀਂ ਭਾਰਤ ਵਾਸਤੇ ਬਾਰਡਰ ਤੇ ਲੜਾਂਗੇ, ਉਹ ਦਲਾਲ ਹੁੰਦੇ ਹਨ, ਉਹ ਹੱਥ ਠੋਕੇ ਹੁੰਦੇ ਹਨ। ਉਹ ਕਤਈ ਗੁਰੂ ਦਾ Khalsa ਨਹੀਂ ਹੁੰਦਾ, ਉਹ ਕਦੇ ਵੀ ਗੁਰੂ ਦਾ ਸਿੱਖ ਨਹੀਂ ਹੁੰਦਾ। ਉਹ ਤਾਂ ਮਲੇਛਾਂ ਦੀ ਚੰਡਾਲ ਚੌਂਕੜੀ ਦਾ ਹੀ ਹਿੱਸਾ ਹੁੰਦਾ ਹੈ, ਉਹਨਾਂ ਦੀ ਹੀ ਮਹਿਫਲ ਦਾ ਹਿੱਸਾ ਹੁੰਦਾ ਹੈ, ਜਿਨ੍ਹਾਂ ਨੇ ਨਿਮਾਣਿਆਂ ਉੱਤੇ, ਨਿਤਾਣਿਆਂ ਉੱਤੇ, ਗਰੀਬਾਂ ਉੱਤੇ ਧਿੰਗੋ ਜੋਰੀ ਕਰਨੀ ਹੁੰਦੀ ਹੈ, ਧੱਕੇਸ਼ਾਹੀ ਕਰਨੀ ਹੁੰਦੀ ਹੈ। ਉਹ ਸਿਰਫ ਤੇ ਸਿਰਫ ਮਲੇਛ ਹੁੰਦੇ ਹਨ ਜਾਂ ਦੁਸ਼ਟ ਹੁੰਦੇ ਹਨ, ਉਹ Khalsa ਨਹੀਂ ਹੁੰਦਾ।
ਨਾ ਉਹ ਸਿੱਖ ਹੁੰਦਾ, ਨਾ ਸਿੰਘ ਹੁੰਦਾ, ਨਾ ਨਿਹੰਗ ਸਿੰਘ ਹੁੰਦਾ ਹੈ। ਨਿਹੰਗ ਦੇ ਤੇ ਸ਼ਬਦਕ ਅਰਥ ਹੀ ਬੜੇ ਡੂੰਘੇ ਹਨ। ਨਿਹੰਗ, ਹੰਗ ਹੁੰਦੀ ਹੰਗਤਾ, ਹੰਗਤਾ ਹੁੰਦਾ ਹੰਕਾਰ। ਜਿਹੜਾ ਵਿਅਕਤੀ ਹੰਕਾਰ ਰਹਿਤ ਜੀਵਨ ਜੀ ਰਿਹਾ, ਉਹੀ ਨਿਹੰਗ ਸਿੰਘ ਹੈ। ਜਿਹੜਾ ਨਿਰਮਾਣਤਾ ਭਰਿਆ ਜੀਵਨ ਜੀ ਰਿਹਾ, ਉਹੀ ਨਿਹੰਗ ਸਿੰਘ ਹੈ। ਨਿਰਮਾਣਤਾ ਦੀ ਵੀ ਇੱਕ ਹੋਰ ਵਿਆਖਿਆ ਬਣਦੀ ਹੈ। ਕੋਲ ਤਾਕਤ ਹੁੰਦਿਆਂ ਹੋਇਆਂ ਨਿਰਮਾਣਤਾ ਦੇ ਵਿੱਚ ਰਹਿਣਾ ਖਾਲਸੇ ਦਾ ਧਰਮ ਹੈ। ਜਦੋਂ ਕਿਸੇ ਮੇਰੇ ਵਰਗੇ ਕੋਲ ਕੋਈ ਤਾਕਤ ਹੀ ਨਹੀਂ ਹੈਗੀ, ਕੋਈ ਬਲ ਹੀ ਹੈ ਨਹੀਂ, ਤਾਂ ਉਸ ਵਾਸਤੇ ਨਿਰਮਾਣਤਾ ਕੀ ਹੈ? ਕੁਛ ਵੀ ਨਹੀਂ। ਨਿਰਮਾਣਤਾ ਦਾ ਅਸਰ ਉਦੋਂ ਪਤਾ ਲੱਗਦਾ ਕੋਲ ਤਾਕਤ ਹੁੰਦਿਆਂ ਹੋਇਆਂ। ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਕੋਲ ਕੁਛ ਵੀ ਨਹੀਂ, ਫਿਰ ਵੀ ਵੰਡਣ ਦੀ ਕਾਹਲ ਪਈ ਹੋਈ ਹੈ। ਕੋਲ ਤਾਕਤ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਨਿਤਾਣਾ ਸਮਝਦਾ। ਇਹੀ ਨਿਹੰਗ ਸਿੰਘ ਤੇ ਗੁਰੂ ਖਾਲਸੇ ਦੀਆਂ ਨਿਸ਼ਾਨੀਆਂ। ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ। ਬਾਕੀ ਅੱਜ ਮੈਂ ਇੱਕ ਬੇਨਤੀ ਕਰਨੀ ਹੈ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ, ਮਿੱਤਰਾਂ, ਬੇਲੀਆਂ, ਰਿਸ਼ਤੇਦਾਰਾਂ, ਭੈਣਾਂ, ਭਰਾਵਾਂ, ਜਾਣ ਪਛਾਣ ਵਾਲਿਆਂ ਸਾਰਿਆਂ ਨੂੰ ਇਹ ਗੱਲ ਕਹੋ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਸ਼ੇਅਰ ਕਰੋ, ਤਾਂ ਕਿ ਪ੍ਰਚਾਰ ਨੂੰ ਹੋਰ ਵੀ ਪ੍ਰਚੰਡ ਤੇ ਵੱਧ ਤੋਂ ਵੱਧ ਫੈਲਾਇਆ ਜਾ ਸਕੇ। ਲੋਹਾ ਗਰਮ ਹੋਵੇ ਤਾਂ ਕਹਿੰਦੇ ਸੱਟ ਉਦੋਂ ਮਾਰਨੀ ਚਾਹੀਦੀ ਹੈ। ਜਦ America ਵਰਗੀਆਂ ਸਰਕਾਰਾਂ ਸਾਡੀ ਸਪੋਰਟ ਕਰਦੀਆਂ ਨੇ, ਸਿੱਖਾਂ ਦੇ ਪਿੱਛੇ ਖੜ੍ਹੀਆਂ ਨੇ, ਸਾਨੂੰ ਨਿਝੱਕ ਹੋ ਕੇ, ਨਿਰਭਉ ਨਿਰਵੈਰ ਹੋ ਕੇ ਆਪਣੀ ਗੱਲ ਨੂੰ ਕਰਦੇ ਰਹਿਣਾ ਚਾਹੀਦਾ ਹੈ। ਵੱਧ ਤੋਂ ਵੱਧ ਕਰਨਾ ਚਾਹੀਦਾ, ਪੂਰਾ ਜ਼ੋਰ ਲਾ ਕੇ ਕਰਨਾ ਚਾਹੀਦਾ। ਇਹਨਾਂ ਹੀ ਵਿਚਾਰਾਂ ਨਾਲ ਆਪ ਜੀ ਤੋਂ ਆਗਿਆ ਮੰਗਦਾ ਹੋਇਆ ਗੁਰੂ ਫਤਿਹ ਅਰਜ਼ ਕਰਦਾ ਹਾਂ। ਕੱਲ੍ਹ ਨੂੰ ਮਿਲਾਂਗੇ ਆਪਾਂ ਹੁਣ Khalistan ਦੇ ਵਿੱਚ ਹੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।